ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਬੜੇ ਵੱਡੇ ਭਾਗ ਹੋਇਆ ਕਰਦੇ ਨੇ, ਜਿਨ੍ਹਾਂ ਨੂੰ ਪਰਮੇਸ਼ਰ ਦੇ ਸਿੰਘਾਂ ਜਾਂ ਸਾਧੂਆਂ ਸੰਤਾਂ ਦੇ ਦਰਸ਼ਨ ਸੁਪਨੇ ਵਿੱਚ ਹੁੰਦੇ ਨੇ ਜਾਂ ਪ੍ਰਤੱਖ ਹੁੰਦੇ ਨੇ, ਕਿਉਂਕਿ ਜਿਹੜਾ ਦਰਸ਼ਨ ਹੋਇਆ ਕਰਦਾ, ਚਾਹੇ ਸੁਪਨੇ ਵਿੱਚ ਹੀ ਹੋਵੇ ਭਾਵੇਂ ਜਿਵੇਂ ਵੀ, ਉਹ ਕਈ ਜਨਮਾਂ ਦੇ ਜਿਹੜੇ ਕਸ਼ਟ ਨੇ ਉਹਨਾਂ ਦਾ ਨਾਸ਼ ਕਰ ਦਿੰਦਾ ਏ। ਐਸਾ ਪ੍ਰਤਾਪ ਹੋਇਆ ਕਰਦਾ ਮਹਾਂਪੁਰਖਾਂ ਦੇ ਦਰਸ਼ਨ ਦੇ ਵਿੱਚ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦੇ ਵਿੱਚ। ਇੱਕ ਗੁਰਮੁਖ ਵੀਰ, ਉਹਨੇ ਆਪਣੀ ਵਾਰਤਾ ਦੱਸੀ, ਕਹਿੰਦਾ ਮੈਂ ਅੰਮ੍ਰਿਤ ਛੋਟੇ ਹੁੰਦਿਆਂ ਤੋਂ ਹੀ ਛਕ ਲਿਆ ਸੀ, ਬਾਣੀ ਦਾ ਅਭਿਆਸੀ ਸੀ, ਨਿਤਨੇਮੀ ਸੀ ਤੇ ਐਵੇਂ ਕਰਦਿਆਂ ਕਰਦਿਆਂ ਕਈ ਵਾਰ ਮੈਂ ਚਲੀਸੇ ਕੱਟੇ, ਪਾਠ ਕੀਤੇ, ਬੜਾ ਕੁਛ ਤੱਕਿਆ, ਬੜਾ ਕੁਛ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਦਿਖਾਇਆ, ਗਿਆਨ ਮਹਾਰਾਜ ਜੀ ਨੇ ਦੱਸਿਆ। ਜਿਹੜੇ ਖੰਡਾਂ ਬ੍ਰਹਮੰਡਾਂ ਦੇ ਰਾਜ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਵਿਖਾਉਣੇ ਕੀਤੇ, ਬੜਾ ਕੁਛ ਕਹਿੰਦਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਾਣੀ ਕੋਲੋਂ ਲਿਆ। ਮੈਨੂੰ ਪੈਸਾ ਚਾਹੀਦਾ ਸੀ, ਮੈਂ ਸਤਿਗੁਰ ਅੱਗੇ ਅਰਦਾਸ ਬੇਨਤੀ ਕਰਨੀ, ਬਾਣੀ ਪੜ੍ਹਨੀ, ਮੈਨੂੰ ਉਹ ਮਿਲ ਜਾਣਾ। ਮੈਨੂੰ ਕਿਸੇ ਕਾਰਜ ਵਿੱਚ ਸਫਲਤਾ ਚਾਹੀਦੀ ਸੀ, ਮੈਂ ਉਹ ਅਰਦਾਸ ਕਰਨੀ, ਮੈਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਵੀ ਦੇ ਦੇਣੀ। ਇਵੇਂ ਹੋ ਗਿਆ ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਹਰ ਕੋਈ ਗੱਲ ਜਿਹੜੀ ਵੀ ਮੰਨਣ ਲੱਗ ਪਏ ਸੀ। ਸਤਿਗੁਰ ਸੇਵਕ ਦੀ ਹਮੇਸ਼ਾ ਹੀ ਮੰਨਦੇ ਨੇ। ਸੋ ਐਵੇਂ ਗੁਰੂ ਮਹਾਰਾਜ ਦੀ ਕਿਰਪਾ ਕਹਿੰਦੇ ਹੋਈ ਕਿ ਮੈਨੂੰ ਪਤਾ ਲੱਗਾ ਕਿ ਚੁਪਹਿਰਾ ਸਾਹਿਬ ਇੱਕ ਹੁੰਦਾ ਏ, ਪਰ ਮੇਰੇ ਮਨ ਦੇ ਵਿੱਚ ਨਾ ਉਲਟ ਖਿਆਲ ਸੀਗੇ, ਵਿਚਾਰ ਸੀਗੇ। ਮੈਂ ਸੋਚਦਾ ਸੀ ਕਿ ਇਹ ਨਵੀਂ ਕੋਈ ਇਹਨਾਂ ਨੇ ਕਹਾਣੀ ਘੜੀ ਏ, ਪਹਿਲਾਂ ਤਾਂ ਕੋਈ ਸੁਣਿਆ ਨਹੀਂ ਸੀ ਚੁਪਹਿਰਾ ਸਾਹਿਬ ਵੀ ਹੁੰਦਾ ਏ, ਜਾਂ ਇਤਿਹਾਸ ਦੇ ਵਿੱਚ ਇੱਦਾਂ ਵੀ ਕਿਤੇ ਲਿਖਿਆ ਵੇਖਿਆ ਨਹੀਂ। ਤੇ ਮੇਰੇ ਮਨ ਦੇ ਵਿੱਚ ਇਹ ਆਉਂਦਾ ਸੀ ਕਿ ਇਹ ਲੋਕ ਪਖੰਡ ਕਰਦੇ ਨੇ, ਐਵੇਂ ਲੋਕਾਂ ਨੂੰ ਠੱਗਣ ਵਾਸਤੇ ਇਹ ਬਣਾਇਆ ਹੋਇਆ ਸਿਸਟਮ, ਗੋਲਕਾਂ ਭਰਨ ਦੇ ਵਾਸਤੇ। ਕਹਿੰਦਾ ਐਵੇਂ ਦੀ ਮੇਰੇ ਮਨ ਦੇ ਵਿੱਚ ਵਿਚਾਰਧਾਰਾ ਆਉਂਦੀ ਰਹਿ ਗਈ, ਤਰਕ ਜਿਹਾ ਰਹਿ ਗਿਆ। ਤੇ ਕਹਿੰਦਾ ਜਿਵੇਂ ਜਿਵੇਂ ਤਰਕ ਜਿਹਾ ਆਉਣਾ ਸ਼ੁਰੂ ਹੋ ਗਿਆ, ਉਵੇਂ ਉਵੇਂ ਕਈ ਚੀਜ਼ਾਂ ਮੇਰੇ ਕੋਲੋਂ ਗਵਾਚਣੀਆਂ ਸ਼ੁਰੂ ਹੋ ਗਈਆਂ ਤੇ ਮੈਨੂੰ ਮਿਲਦੀਆਂ ਨਹੀਂ ਸੀ ਉਹ ਚੀਜ਼ਾਂ। ਜਿੰਨਾ ਵੀ ਪਰਮੇਸ਼ਰ ਦੇ ਕੋਲ ਹੋਈਏ ਤੇ ਜਦੋਂ ਤਰਕ ਆ ਜਾਵੇ ਫਿਰ ਉਹਦੇ ਵਿੱਥ ਪੈ ਜਾਂਦੀ ਏ। ਕਹਿੰਦੇ ਮੇਰੇ ਮਨ ਦੇ ਵਿੱਚ ਖਿਆਲ ਆਇਆ ਕਿ ਵੀ ਚੁਪਹਿਰਾ ਸਾਹਿਬ ਐਵੇਂ ਹੁੰਦਾ ਏ।
ਤੇ ਕਹਿੰਦਾ ਫਿਰ ਮੈਂ ਮਨ ਦੇ ਵਿੱਚ ਇਹ ਵੀ ਸੋਚਿਆ, ਮੈਂ ਇੰਨਾ ਕੁਛ ਕਰਕੇ ਵੇਖਿਆ ਏ, ਪ੍ਰੈਕਟੀਕਲ ਕਰਕੇ ਵੇਖਿਆ ਏ, ਤੇ ਕਿਉਂ ਨਾ ਚੁਪਹਿਰਾ ਸਾਹਿਬ 'ਚ ਜਾ ਕੇ ਇਹ ਵੀ ਕਰਕੇ ਦੇਖਦੇ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਦੱਸਣਗੇ ਕਿ ਮੈਂ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਤਰਕ ਕੀਤਾ, ਉਹਦੇ ਵਾਸਤੇ ਮੈਨੂੰ ਮਾਫੀ ਚਾਹੁੰਦਾ ਮੈਂ, ਪਰ ਮੇਰਾ ਮਹਾਰਾਜ ਜੀ ਜੋ ਜਿਹੜਾ ਤਰਕ ਏ ਕੱਟਣਾ ਕਰੋ, ਮੈਂ ਚੁਪਹਿਰਾ ਸਾਹਿਬ ਜਾਵਾਂਗਾ, ਮੈਨੂੰ ਕੁਛ ਨਾ ਕੁਛ ਪ੍ਰਤੱਖ ਵਿਖਾਓ। ਕਹਿੰਦਾ ਮੈਂ ਚੁਪਹਿਰਾ ਸਾਹਿਬ 'ਚ ਆਉਣ ਲੱਗ ਪਿਆ, ਇੱਕ ਚੁਪਹਿਰਾ ਸਾਹਿਬ ਕੱਟ ਕੇ ਗਿਆ ਤੇ ਵੇਖਿਆ ਕਿੱਦਾਂ ਸੰਗਤਾਂ ਕੱਟਦੀਆਂ। ਫਿਰ ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਮਾੜਾ ਕਿਉਂ ਕਹਿੰਦੇ ਆ, ਪੜ੍ਹਦੇ ਤਾਂ ਗੁਰਬਾਣੀ ਆ, ਸੰਗਤ ਰੂਪ ਵਿੱਚ ਬਾਣੀ ਪੜ੍ਹੀ ਜਾਂਦੀ ਏ, ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਵੀ ਨੇ, ਜਿਹੜਾ ਸੰਗਤ ਦੇ ਵਿੱਚ ਬੈਠ ਕੇ ਜਪਦਾ ਏ ਉਹ ਵਧੇਰੇ ਫਲ ਹੋਇਆ ਕਰਦਾ ਹੈ ਉਸ ਚੀਜ਼ ਦਾ। ਇਕੱਲਾ ਜਪੇਗਾ ਤੇ ਉਹ ਕਹਿੰਦੇ ਹੁੰਦੇ ਨੇ ਕਿ ਫਰਮਾਨ ਦਿੰਦੇ ਹੁੰਦੇ ਨੇ, ਖੂਹ ਦੇ ਵਿੱਚੋਂ ਪਾਣੀ ਕੱਢ ਕੇ ਕਿਆਰੇ ਭਰਨੇ ਤੇ ਸੰਗਤ ਵਿੱਚ ਹੋਏਗਾ ਨਹਿਰਾਂ ਦਾ ਨੱਕਾ ਖੋਲ੍ਹ ਦੇਣਾ ਇੱਕੋ ਵਾਰੀ। ਹੁਣ ਨਹਿਰ ਦੇ ਪਾਣੀ ਨੇ ਹੁਣ ਕਿੰਨੀ ਜਲਦੀ ਕਿਆਰੇ ਭਰਨੇ ਨੇ ਤੇ ਖੂਹ ਦੇ ਪਾਣੀ ਲੇਟ ਭਰਦੇ ਨੇ। ਇੱਦਾਂ ਇਹ ਇਕੱਲਿਆਂ ਜਪਣ ਨਾਲ ਤੇ ਸੰਗਤ ਵਿੱਚ ਜਪਣ ਦਾ ਫਲ ਮੰਨਿਆ ਜਾਂਦਾ ਹੈ। ਕਹਿੰਦੇ ਮੇਰੇ ਮਨ 'ਚ ਦੋ ਵਾਰੀ ਦੋ ਚੁਪਹਿਰੇ ਕੱਟੇ, ਤੀਜੇ ਚੁਪਹਿਰੇ ਦੇ ਵਿੱਚ ਫਿਰ ਮੇਰੇ ਮਨ ਦੇ ਵਿੱਚ ਉਹੀ ਤਰਕ, ਮੈਂ ਅਰਦਾਸ ਕਰਤੀ, ਮੈਂ ਕਿਹਾ ਸਤਿਗੁਰੂ ਜੀ, ਬਾਬਾ ਦੀਪ ਸਿੰਘ ਸਾਹਿਬ ਜੀ, ਜੇ ਤੁਸੀਂ ਹੈਗੇ ਹੋ ਤੇ ਮੇਰਾ ਤਰਕ ਕੱਢੋ, ਨਹੀਂ ਤੇ ਮੈਂ ਅਗਲੀ ਵਾਰ ਨਹੀਂ ਆਉਣਾ, ਫਿਰ ਮੈਂ ਸਮਝਾਂਗਾ ਵੀ ਐਵੇਂ ਲੋਕੀ ਲੱਗੇ ਆ। ਕਹਿੰਦਾ ਐਸੀ ਤਰਕ ਬੁੱਧੀ ਜਿਹੀ ਬਣ ਗਈ, ਆਪਣੇ ਆਪ ਇਹੋ ਜਿਹੇ ਖਿਆਲ ਆਈ ਜਾਣ ਅੰਦਰ। ਕਹਿੰਦਾ ਮੈਂ ਅਜੇ ਅਰਦਾਸ ਕਰਕੇ ਚੁਪਹਿਰਾ ਸਾਹਿਬ 'ਚ ਬੈਠਾ ਹੀ ਸੀਗਾ ਤੇ ਪੰਜਵਾਂ ਜਪਜੀ ਸਾਹਿਬ ਦਾ ਪਾਠ ਚੱਲਦਾ ਸੀ। ਜਦੋਂ ਪਹਿਲੇ ਪੰਜ ਜਪਜੀ ਸਾਹਿਬ ਪੜ੍ਹਦੇ ਨੇ, ਉਹ ਪੰਜਵਾਂ ਜਪਜੀ ਸਾਹਿਬ ਚੱਲਦਾ ਸੀ। ਕਹਿੰਦੇ ਐਸਾ ਲਿਸ਼ਕਾਰਾ ਗੁਰਦੁਆਰਾ ਸਾਹਿਬ ਦੇ ਅੰਦਰੋਂ ਪਿਆ ਮੈਨੂੰ ਕਿ ਮੈਂ ਬੇਹੋਸ਼ ਹੋ ਗਿਆ। ਖੜ੍ਹਾ ਸੀ, ਖੜ੍ਹ ਕੇ ਬਾਣੀ ਪੜ੍ਹਦਾ ਸੀ, ਪੋਥੀ ਸਾਹਿਬ ਮੇਰੇ ਹੱਥ 'ਚ ਸੀ। ਐਸਾ ਐਸਾ ਲਿਸ਼ਕਾਰਾ ਅੰਦਰੋਂ ਕਹਿੰਦੇ ਪਿਆ, ਐਸੀ ਚਮਕ ਮੇਰੇ ਮੱਥੇ ਵਿੱਚ ਆ ਵੱਜੀ ਕਿ ਮੈਂ ਉੱਥੇ ਬੇਹੋਸ਼ ਹੋ ਕੇ ਡਿੱਗ ਗਿਆ। ਮੈਨੂੰ ਆਸੇ-ਪਾਸੇ ਦੀਆਂ ਸੰਗਤਾਂ ਨੇ ਚੁੱਕਿਆ, ਸੇਵਾਦਾਰਾਂ ਨੇ ਚੁੱਕਿਆ ਹੋਵੇਗਾ, ਮੈਨੂੰ ਲੈ ਕੇ ਗਏ, ਮੇਰੀਆਂ ਤਲੀਆਂ ਝੱਸੀਆਂ ਵੀ ਗਰਮੀ ਸ਼ਾਇਦ ਜ਼ਿਆਦਾ ਹੋਵੇ ਤਾਂ ਕਰਕੇ ਮੈਂ ਡਿੱਗ ਪਿਆ ਹੋਵਾਂ। ਉਹ ਲੈ ਕੇ ਗਏ ਤੇ ਮੈਨੂੰ ਕਾਫੀ ਟਾਈਮ ਬਾਅਦ ਹੋਸ਼ ਆਈ। ਉਹਨਾਂ ਨੇ ਮੈਨੂੰ ਜਲ ਪਾਣੀ ਛਕਾਇਆ ਤੇ ਮੈਨੂੰ ਉਹ ਪੁੱਛਦੇ ਵੀ ਕੀ ਗੱਲ ਹੋਈ, ਕੀ ਹੋਇਆ ਤੈਨੂੰ, ਵੀ ਗਰਮੀ ਕਰਕੇ ਡਿੱਗ ਗਿਆ?
ਕਹਿੰਦਾ ਹੁਣ ਮੈਂ ਉਹਨਾਂ ਨੂੰ ਕੀ ਦੱਸਾਂ ਕਿ ਮੇਰੇ ਨਾਲ ਕੀ ਹੋਇਆ। ਕਹਿੰਦੇ ਉਹ ਜਿਹੜੀ ਲਿਸ਼ਕੋਰ ਮੇਰੇ ਮੱਥੇ ਵਿੱਚ ਵੱਜੀ, ਉਹਦੇ ਵਿੱਚੋਂ ਇੱਕ ਆਵਾਜ਼ ਮੇਰੇ ਕੰਨੀਂ ਪਈ ਵੀ ਤਰਕ ਦੀ ਕਦੇ ਗੁਰੂ ਘਰਾਂ ਦੇ ਵਿੱਚ ਥਾਂ ਨਹੀਂ ਹੋਇਆ ਕਰਦੀ, ਤਰਕ ਧਰਮ ਦੇ ਵਿੱਚ ਥਾਂ ਨਹੀਂ ਰੱਖਦਾ। ਕਹਿੰਦੇ ਉਹ ਸਿੰਘ ਸੀ ਜਿਹੜਾ, ਉਹਨੇ ਉਸੇ ਹੀ ਦਿਨ ਅਰਦਾਸ ਕੀਤੀ ਕਿ ਬਾਬਾ ਜੀ ਮੈਂ ਕਦੇ ਚੁਪਹਿਰਾ ਸਾਹਿਬ ਨਹੀਂ ਛੱਡਾਂਗਾ, ਕਦੇ ਸੰਗਤ ਦੇ ਕੀਤੇ ਤੇ ਤਰਕ ਨਹੀਂ ਕਰਾਂਗਾ। ਕਹਿੰਦਾ ਇੱਦਾਂ ਮੈਂ ਚੁਪਹਿਰਾ ਸਾਹਿਬ ਕੱਟਦਾ ਰਿਹਾ। ਕਹਿੰਦੇ 2 ਸਾਲ ਮੈਂ ਲਗਾਤਾਰ ਚੁਪਹਿਰਾ ਕੱਟਿਆ। 2 ਸਾਲਾਂ ਬਾਅਦ ਮੈਨੂੰ ਸੰਗਤ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰਸ਼ਨ ਹੋਏ। ਸੰਗਤ ਰੂਪ ਵਿੱਚ ਸੰਗਤ ਵਿੱਚ ਖੜ੍ਹਿਆਂ ਦੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਰੂਪ, ਸ਼ਹੀਦਾਂ ਸਿੰਘਾਂ ਦੇ ਸਰੂਪ 5 ਸ਼ਹੀਦ ਸਿੰਘ ਦਰਸ਼ਨ ਹੋਏ। ਉਹਨਾਂ ਨੂੰ ਸੰਗਤ ਦੇ ਪੱਖਾ ਝੱਲਦੇ ਹੋਏ, ਸੇਵਾ ਕਰਦਿਆਂ ਹੋਇਆਂ ਐਸੀ ਮਹਾਰਾਜ ਦੀ ਕਿਰਪਾ ਹੋਈ। ਕਹਿੰਦੇ ਮੈਂ ਅੱਖਾਂ ਨਾਲ ਤੱਕੀ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੇਰਾ ਤਰਕ ਕੱਢ ਕੇ ਮੈਨੂੰ ਨਿਹਾਲ ਕਰ ਛੱਡਿਆ। ਸੋ ਖਾਲਸਾ ਜੀ, ਇਹ ਸ਼ਹੀਦ ਸਿੰਘ ਨੇ, ਇਹ ਕਰੜੇ ਹੋਇਆ ਕਰਦੇ ਨੇ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਦਿਆਲ ਹੋਇਆ ਕਰਦੇ ਨੇ। ਇੱਕ ਮੁਸਲਮਾਨ ਸੀ ਤੇ ਕੋਈ ਮਾੜੀ ਹਰਕਤ ਉਹਨੇ ਕੀਤੀ ਸੀ ਤੇ ਸੋ ਛੇਵੇਂ ਪਾਤਸ਼ਾਹ ਮਹਾਰਾਜ ਨੇ ਜਦੋਂ ਕਿਹਾ ਕਿ ਜਾ ਭੱਜ ਜਾ, ਇੱਥੋਂ ਦੂਰ ਹੋ ਜਾ, ਤਾਂ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਉਹਦੀ ਬਾਂਹ ਫੜ ਲਈ ਤੇ ਕਹਿੰਦੇ ਸਤਿਗੁਰ ਏਦਾਂ ਕਿੱਦਾਂ ਦੂਰ ਹੋ ਜੇ, ਜਿੰਨਾ ਚਿਰ ਸਾਡੇ ਹੱਥ ਹੌਲੇ ਨਹੀਂ ਹੁੰਦੇ ਅਸੀਂ ਇਹਨੂੰ ਜਾਣ ਨਹੀਂ ਦੇਣਾ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ 5-7 ਮੁੱਕੀਆਂ ਉਹਦੇ ਮਾਰੀਆਂ ਤੇ ਫਿਰ ਉਹਨੂੰ ਭੇਜਿਆ। ਸੋ ਇਹ ਕਹਿਣ ਦਾ ਭਾਵ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਿਆਲਤਾ ਦੇ ਘਰ ਨੇ। ਜਿਹੜੇ ਸ਼ਹੀਦ ਸਿੰਘ ਨੇ ਇਹ ਕਰੜੇ ਹੋਇਆ ਕਰਦੇ ਨੇ। ਇਹਨਾਂ ਨਾਲ ਜਿਹੜਾ ਪ੍ਰੇਮ ਪਾ ਲਵੇ ਤੇ ਉਹਨਾਂ ਨੂੰ ਬੜਾ ਸੁੱਖ ਦਿੰਦੇ ਨੇ, ਬੜਾ ਪ੍ਰੇਮ ਕਰਦੇ ਨੇ ਤੇ ਬੜੇ ਸ਼ਾਂਤ ਨੇ। ਪਰ ਜਿਹੜਾ ਕੋਈ ਤਰਕ ਕਰ ਲਏ ਜਾਂ ਮਾੜਾ ਬੋਲਦੇ, ਉਹਨਾਂ ਦੇ ਲਈ ਇਹਨਾਂ ਦੇ ਸਾਹਮਣੇ ਦੁਰਗਾ ਵੀ ਕੁਛ ਨਹੀਂ। ਕਿਉਂਕਿ ਇੱਕ ਗੁਰਸਿੱਖ ਨੇ ਕਿਹਾ ਸੀ ਵੀ ਦੁਰਗਾ ਜਦੋਂ ਸਾਰੇ ਸਤਿਗੁਰ ਸੱਚੇ ਪਾਤਸ਼ਾਹ ਨਿਰੰਕਾਰ ਨੇ ਜਦੋਂ ਆਪਣਾ ਖਾਲਸਾ ਭੇਜਿਆ, ਉਹ ਤੇਰੇ ਰੂਪ ਤੋਂ ਵੀ ਭਿਆਨਕ ਹੋਵੇਗਾ। ਇਹ ਸੱਚ ਹੈ, ਜਦੋਂ ਖਾਲਸਾ ਜੰਝੇ ਚੜ੍ਹਦਾ ਏ ਤੇ ਕਾਲ ਦਾ ਰੂਪ ਹੋਇਆ ਕਰਦਾ ਹੈ। ਬਾਬਾ ਦੀਪ ਸਿੰਘ ਸਾਹਿਬ ਜੀ ਦੇਖ ਲਓ, ਜਦੋਂ ਸ਼ਾਂਤ ਨੇ, ਪੋਥੀਆਂ ਲਿਖੀਆਂ, ਬਾਣੀ ਰਚੀ, ਬੱਚਿਆਂ ਨੂੰ ਪੜ੍ਹਾਇਆ, ਬੜਾ ਲਾਡ ਲਡਾਉਂਦੇ ਨੇ ਛੋਟੇ ਛੋਟੇ ਬੱਚਿਆਂ ਨੂੰ। ਪਰ ਜਦੋਂ ਜੰਗ ਦੀ ਵਾਰੀ ਆਈ, ਸੀਸ ਲੱਥਾ ਏ ਤੇ ਕਾਲ ਦੀ ਤਰ੍ਹਾਂ ਮੁਗਲਾਂ ਦੇ ਉੱਤੇ ਢਹਿ ਪਏ ਸੀ।
ਸੋ ਸਿੱਖ ਸੱਚੇ ਪਾਤਸ਼ਾਹ ਮਹਾਰਾਜ ਦੇ ਚੜ੍ਹਦੀ ਕਲਾ ਵਾਲੇ ਨੇ। ਸੋ ਸ਼ਰਧਾ ਰੱਖੋ, ਪ੍ਰੇਮ ਰੱਖੋ, ਸਾਰਾ ਕੁਛ ਉਹਨਾਂ ਦੇ ਘਰੋਂ ਮਿਲਦਾ ਏ। ਪ੍ਰੇਮ ਰੱਖੋ ਬਾਬਾ ਦੀਪ ਸਿੰਘ ਸਾਹਿਬ ਜੀ ਨਾਲ, ਸ਼ਹੀਦਾਂ ਸਿੰਘਾਂ ਨਾਲ। ਇਹ ਚੜ੍ਹਦੀ ਕਲਾ ਵਾਲੀਆਂ ਫੌਜਾਂ ਨੇ। ਇਹ ਸ਼ਹੀਦ ਸਿੰਘ ਬੜੇ ਕਰੜੇ ਹੋਇਆ ਕਰਦੇ ਨੇ। ਜੋ ਚਾਹੋ, ਜੋ ਮੰਗੋ, ਸ਼ਹੀਦਾਂ ਸਿੰਘਾਂ ਦੇ ਕੋਲੋਂ ਤੁਹਾਨੂੰ ਜ਼ਰੂਰ ਮਿਲੇਗਾ, ਪਰ ਕਦੇ ਤਰਕ ਨਾ ਕਰੋ, ਪ੍ਰੇਮ ਰੱਖੋ, ਸ਼ਰਧਾ ਰੱਖੋ। ਸਾਰੇ ਸ਼ਹੀਦ ਸਿੰਘ ਦਰਸ਼ਨ ਦੇਣ ਵਾਲੇ ਨੇ, ਜੇ ਸ਼ਰਧਾ ਹੋਵੇ ਤੇ ਪ੍ਰੇਮ ਹੋਵੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਮਹਾਰਾਜ ਸੱਚੇ ਪਾਤਸ਼ਾਹ ਸਾਰੀ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣਾ, ਮਿਹਰ ਭਰਿਆ ਹੱਥ ਰੱਖਣਾ ਸਿਰ ਤੇ, ਸਰਬੱਤ ਦਾ ਭਲਾ ਕਰਨਾ। ਮਹਾਰਾਜ ਸੱਚੇ ਪਾਤਸ਼ਾਹ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।